ਹਾਂ ਵਧੀਆ, ਤੁਸੀਂ ਸੁਣਾਓ?
ਦਿਨ ਲੱਗਦੇ ਵਧੀਆ ਹੁਣ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਵਧੀਆ।
ਸਭ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ।
ਉਹ ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਸਾਰੇ ਠੀਕ ਠਾਕ ਪੁੱਤ, ਵਧੀਆ। ਤੇ ਦੋਵੇਂ ਆਏ ਨੇ, ਮੰਮੀ ਨੂੰ ਨਾਲ ਲਿਆਂਦਾ?
ਮੰਮੀ ਫੇਰ ਘਰ ਕੰਮ ਹੀ ਤੇ ਕਹਿੰਦੇ ਫੇਰ ਆ ਦੋਵੇਂ ਜੀ ਭਾਈ ਹੁੰਦੇ ਹੁੰਦੇ।
ਲੈ ਨਾਲ ਲੈ ਆਉਂਦੇ ਤਾਂ ਵੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਤਾਂ ਸਾਰਿਆਂ ਨੂੰ ਆਖਿਆ, ਮੈਂ ਕਿਹਾ ਆ ਜਾਓ ਸਾਰੇ ਜਣੇ, ਗੱਡੀ 'ਚ ਹੀ ਆਉਣਾ ਵਾ।
ਆਹੋ।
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 ਚੰਗਾ ਡੈਡੀ ਜੀ, ਨਹੀਂ ਮੰਮੀ ਆਏ ਤੇ ਚੱਲ ਅੱਜ ਜੁੱਤੀ ਜਾਤੀ ਲੁਕਾਵਾਂਗੇ।
ਤੇ ਮੰਮੀ ਨੇ ਕੀ ਆਖਣਾ ਸੀ, ਨਾਲ ਲਗਾਓ।
ਮੰਮੀ ਨੇ ਕਿਹੜੇ ਕਿਹੜੀ ਰਾਖੀ।
ਮੰਮੀ ਫੇਰ ਵੀ ਗੱਲਾਂ ਬਾਤਾਂ 'ਚ ਲੱਗ ਜਾਂਦਾ ਬੰਦਾ।
ਆਹੋ, ਇਹ ਤਾਂ ਗੱਲ ਹੈ ਹੀ ਆ।
ਨਹੀਂ ਮੰਮੀ।
ਨਹੀਂ, ਮੈਂ ਤੇ ਆਉਂਦਿਆਂ ਵੇਖਿਆ, ਮੈਂ ਕਿਹਾ ਪ੍ਰਾਹੁਣਾ ਤੇ ਦੋਵੇਂ ਜੁੱਤੀ ਤੇ ਪਾ ਕੇ ਸੁੱਤਾ ਸੀ, ਥੱਲੇ ਲਾਈ ਨਹੀਂ ਇਹਨੇ ਤੇ।
ਹਾਏ ਲੈ ਦੱਸ, ਪਹਿਲੇ ਪਤਾ ਲੱਗ ਗਿਆ ਵੀ ਸਾਲੀ ਆਉਣੀ ਆ।
ਮੈਨੂੰ ਪਤਾ, ਦੱਸਿਆ ਅਮਨ ਨੇ ਕਿ ਸਾਲੀ ਬੜੀ ਸ਼ੈਤਾਨ ਵਾ।
ਲੈ ਸਾਰੇ ਭੇਦ ਤੇ ਪਹਿਲਾਂ ਖੋਲ ਤੇ।
ਹਾਂ।
ਨਾ ਤਾਂ ਅਮਨ ਨੇ ਦੱਸਤਾ ਹੋਣਾ ਉਹਨੇ।
ਉਹ ਵੀ ਤੇ ਮੈਂ ਤਾਂ ਹੀ ਕਹਿੰਦੀ ਘਰ ਦਾ ਭੇਤੀ ਲੰਕਾ ਢਾਏ।
ਆਹੋ।
ਹਾਂਜੀ, ਹੋਰ ਸਭ
ਵਧੀਆ। ਠੀਕ ਆ, ਵਧੀਆ।
ਵਧੀਆ ਜੀ।
ਕੋਈ ਨੀ, ਜੁੱਤੀ ਲੁਕਾ ਲਓ, ਫਿਰ ਕੀ ਆ।
ਲਾਓਗੇ ਤੇ ਮੌਕਾ ਦੋਗੇ ਤੇ ਫੇਰ ਹੀ ਆ।
ਉਹਨੇ ਲਾਉਣੀ ਨਹੀਂ ਕੀ, ਉਹਨੇ ਲਾਉਣੀ ਨਹੀਂ।
ਆਹੋ।
ਕੋਈ ਨੀ।
ਕੋਈ
ਕੋਈ ਨਾ ਕਿਤੇ ਤੇ ਦਾ ਆਊਗਾ।
ਮੈਂ ਨੰਗੇ ਪੈਰੀ ਚੱਲ ਜੂੰਗਾ।
ਨਹੀਂ ਨਹੀਂ ਪੁੱਤ, ਓਦਾਂ ਹੀ ਕੋਈ ਨਹੀਂ, ਹੱਸਣ ਡਏ
ਐਰ ਹਾਂ
ਲੈ ਦੱਸ, ਇੰਨਾ ਕੰਜੂਸ ਭਾਈ ਆ।
ਆਗੇ।
ਹਾਂ।
ਨਹੀਂ, ਕੰਜੂਸ ਕਿ ਨਹੀਂ ਆ, ਉਦਾਂ ਹੀ ਮੈਂ ਵੀ ਹੱਸਣ ਹੀ ਡਿਆ ਵਾਂ।
ਹਾਂ, ਕੋਈ ਗੱਲ ਹੀ ਨਹੀਂ ਇਹੋ ਜਿਹੀ ਤੇ।
ਚੱਲ ਐਰ ਕਰੀ ਤੇ ਅਗਲੀ ਵਾਰ ਨੂੰ ਲਾ ਲੈਣਗੇ, ਲਾਉਣਗੇ ਤੇ ਸਹੀ ਨਾ।
ਆਹੋ, ਕੋਈ ਨੀ ਘਰ ਆ ਚਲੋ।
ਤੇ ਕਦੀ ਨਾ ਕਦੀ ਮੌਕਾ ਮਿਲੂਗਾ ਹੀ।
ਨਹੀਂ।
ਐਰ ਕਹਿੰਦਾ ਤੂੰ ਕਦੀ ਨਾ ਕਦੀ ਮੌਕਾ ਮਿਲੂ।
ਆਹੋ।
ਨਹੀਂ, ਸਾਲੀ ਨੂੰ ਪੈਸੇ ਚੰਗੇ ਆ।
ਆਹੋ, ਨਹੀਂ ਫੇਰ ਕਰੋ ਨਾ ਜੇਬ ਢਿੱਲੀ।
ਲੈ ਹੁਣ ਤੇ
ਹਮ, ਕੋਈ ਨੀ, ਕਰ ਦਿੰਦੇ।
ਹਾਂ। ਕੋਈ ਨਹੀਂ ਪੁੱਤ, ਏਦਾਂ ਪ੍ਰਾਹੁਣਿਆਂ ਨੂੰ ਨਹੀਂ ਆਖੀਦਾ ਹੁੰਦਾ।
ਹਮ।
ਹਾਂ,
ਤੇ ਲੈ ਡੈਡੀ ਹੁਣ ਨੀ ਕਹਿਣਾ ਤੇ ਫਿਰ ਦੱਸ ਕਿਹਨੂੰ ਕਹਿਣਾ ਫਿਰ?
ਚੱਲ ਕੋਈ ਨਹੀਂ।
ਚਲੋ ਉਹਦਾ ਸਾਲੀ ਜੀ ਜਿਹੜਾ ਬੰਦਾ ਵਾ।
ਆਹੋ।
ਹਾਂ, ਦਿਨ ਦਿਹਾੜ ਹੁੰਦਾ ਏ।
ਕੋਈ ਗੱਲ ਨੀ।
ਹਾਂ, ਕੋਈ ਨਹੀਂ, ਏਦਾਂ
ਹਾਂ
ਹਾਂਜੀ।
ਹੱਸੇ ਖੇਡੀ ਦਾ।
ਤੇ ਹੋਰ ਕਦੋਂ ਦੀ ਉਡੀਕਦੀ ਮੈਂ, ਮੇਰੀ ਸਹੇਲੀ ਦਾ ਵਿਆਹ ਹੋਵੇ ਤੇ ਜੀਜਾ ਆਵੇ।
ਹੂੰ।
ਹਾਂ।
ਹਾਂ, ਏਦਾਂ ਹੀ ਆ।
ਹਮ।
ਹਰ ਇੱਕ ਨੂੰ ਚਾਅ ਹੁੰਦਾ ਭਾਜੀ।
ਚਾਹ ਬਾਹਰ।
ਹਾਂ, ਚਾਅ ਹੁੰਦਾ।
ਰਿਸ਼ਤੇ ਵੱਧਦੇ ਆ ਕਿ।
ਰਿਸ਼ਤੇਦਾਰੀਆਂ ਵੱਧਦੀਆਂ, ਕਈ ਗੱਲਾਂ ਬਾਤਾਂ।
ਹਾਂ, ਨਾਲੇ ਧੀਆਂ ਭੈਣਾਂ ਦਾ ਇਹੋ ਜਿਹਾ ਹੱਸਣ ਖੇਡਣ ਦਾ ਮੌਕਾ ਹੁੰਦਾ ਵਾ ਹੋਰ।
ਕਿੰਨੀ ਸੋਹਣੀ ਜ਼ਿੰਦਗੀ ਸੀ, ਖੁਸ਼ੀਆਂ ਭਰੀ। ਆਹ ਇੱਕ ਰਿਸ਼ਤੇ ਨੇ ਇੰਨੀ ਤਬਾਹੀ ਮਚਾ ਤੀ ਮੇਰੀ ਜ਼ਿੰਦਗੀ ਦੇ ਵਿੱਚ ਕਿ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਣ ਡਿਆ ਅਤੇ ਨਾ ਹੀ ਸੰਭਲਿਆ ਹੀ ਜਾਣ ਡਿਆ ਮੇਰੇ ਕੋਲ ਕਿ ਮੈਂ ਗਲਤੀ ਕਿੱਥੇ ਕਰ ਗਈ। ਆਪਣੇ ਆਪ 'ਚ ਤਾਂ ਬੰਦਾ ਸੋਚਦਾ ਕੁਛ ਆ ਅਤੇ ਹੋ ਕੁਛ ਜਾਂਦਾ ਆ। ਕਿਸੇ ਦੀ ਮਨ ਦੀ ਕੌਣ ਜਾਣਦਾ ਆ, ਪਰ ਆਹ ਤਾਂ ਹੁਣ ਬਹੁਤਾ ਹੀ ਔਖਾ ਆ ਰਿਸ਼ਤੇ ਦਾ।
ਜੋਤੀ, ਹੋ ਗਿਆ ਕੰਮ ਸਾਰਾ?
ਹਾਂਜੀ ਡੈਡੀ, ਹੋ ਗਿਆ ਕੰਮ।
ਚਲੋ ਚਾਹ ਬਣਾ ਦੇ ਮਿਸਤਰੀਆਂ ਦੀ ਫਿਰ।
ਕੋਈ ਗੱਲ ਨਹੀਂ, ਧਰ ਦਿੰਨੀ ਆ।
ਆਹੋ, ਮੈਂ ਫੜਾਵਾਂ ਉਹਨਾਂ ਨੂੰ।
ਮਿਸਤਰੀ ਹੁਣ ਕੀ ਕਰਨ ਡੇ ਜੀ?
ਉਹ ਡੇ ਕੰਮ ਕਰਨਾ ਜੇ, ਅਜੇ ਕੰਮ ਮੁੱਕਿਆ ਹੀ ਨਹੀਂਗਾ ਨਾ।
ਪਹਿਲਾਂ ਤਾਂ ਸਾਰਾ ਦਿਨ ਰਾਤ ਮਨਪ੍ਰੀਤ ਨੂੰ ਸਮਝਾਉਂਦੀ ਰਹੀ।
ਹਾਂ ਹਾਂ।
ਉਹ ਤਾਂ ਉੱਥੋਂ ਦੀਆਂ ਹੀ ਗੱਲਾਂ ਕਰਦੀ ਜਾਂਦੀ, ਉੱਥੋਂ ਦੀਆਂ ਹੀ।
ਆ ਕਿਹਦਾ ਆ ਗਿਆ?
ਤੇ ਫੋਨ ਠੀਕ ਕਰਾਉਣ ਗਏ ਨਹੀਂ ਤੁਸੀਂ?
ਉਹ ਇਹਦੇ ਵੱਲ ਵੇਖ ਕੇ ਹੁਣ ਚੇਤਾ ਆ ਗਿਆ ਈ ਉਹ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਤੀ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਮਨਪ੍ਰੀਤ ਦੀ ਜਠਾਣੀ। ਹਾਂ ਠੀਕ ਆ, ਠੀਕ ਆ ਪੁੱਤ,
ਲੱਗ ਗਿਆ ਪਤਾ ਮੈਨੂੰ।
ਹੋਰ ਸਭ ਰਾਜੀ ਬਾਜੀ ਜੀ?
ਸਾਰੇ ਠੀਕ ਆ ਪੁੱਤ, ਤੂੰ ਸੁਣਾ ਠੀਕ ਠਾਕ ਵਾ?
ਹਾਂਜੀ, ਬਸ ਮੈਂ ਵੀ ਠੀਕ ਠਾਕ ਜੀ। ਵੈਸੇ ਦਿਲ ਜਿਹਾ ਨਹੀਂ ਲੱਗਣ ਡਿਆ ਮਨਪ੍ਰੀਤ ਤੋਂ ਬਿਨਾਂ।
ਅੱਛਾ, ਆਹੋ ਇਦਾਂ ਹੀ ਆ ਕਿ ਫਿਰ ਦੋਵੇਂ ਭੈਣਾਂ ਭੈਣਾਂ ਬਣ ਕੇ ਰਹਿਣ ਡਈਆਂ ਇਹ ਤੁਸੀਂ।
ਹਾਂਜੀ, ਤੇ ਉਹ ਮੇਰਾ ਇਰਾਦਾ ਸੀਗਾ ਆਉਣ ਦਾ, ਮੈਂ ਆਉਣ ਲੱਗੀ ਆ।
ਤੇ ਆ ਜਾਓ ਪੁੱਤ, ਫਿਰ ਕੀ ਆ।
ਹੋਰ ਤਰ੍ਹਾਂ ਹੋਣ ਡਿਆ ਸੀਗਾ ਕੱਲ ਦੇ ਜਦੋਂ ਦੀ ਆਈ ਹੈ ਨਾ ਮਨਪ੍ਰੀਤ, ਤੇ ਮੈਂ ਕਿਹਾ ਚੱਲ ਮਿਲ ਕੇ ਆਉਣੀ ਆ ਉਹਨੂੰ।
ਹਾਂ, ਤੇ ਇਹ ਵੀ ਇਦਾਂ ਹੀ ਪਈ ਆ ਕਿ ਲੰਮੀ?
ਉਹਦਾ ਮੇਰੇ ਤੋਂ ਬਿਨਾਂ ਨੀ ਨਾ ਲੱਗਣ ਡਿਆ ਹੋਣਾ।
ਆਹੋ, ਇਹ ਵੀ ਡੁੰਨ ਵਟਾ ਜਿਹਾ ਬਣ ਕੇ ਇਹ ਵੀ ਲੰਮੀ ਪਈ ਆ।
ਹਾਂਜੀ, ਕੋਈ ਗੱਲ ਨੀ ਜੇ ਮੈਂ ਆਉਣ ਲੱਗੀ ਜੇ, ਉਹਨੂੰ ਦੱਸ ਦਿਓ।
ਚੱਲ ਆ ਜਾ, ਆ ਜਾ, ਕੋਈ ਨਹੀਂ ਪੁੱਤ, ਆ ਜਾ ਫਿਰ,
ਹਾਂ, ਚਲੋ ਠੀਕ ਜੀ।
ਆ ਜਾ। ਠੀਕ ਆ। ਲੈ ਆਉਣ ਲੱਗੀ ਉਹ, ਵੇਖ ਉਹਦਾ ਵੀ ਜੀ ਨਹੀਂ ਲੱਗਣ ਡਿਆ ਇਹ ਤੋਂ ਬਿਨਾਂ।
ਨਹੀਂ ਡੈਡੀ, ਕੱਲ ਤਾਂ ਜੇ ਮਨਪ੍ਰੀਤ ਆਈ, ਐਡੀ ਛੇਤੀ ਉਹ ਉੱਧਰ ਗਈ ਆ।
ਚੱਲ ਅੱਛਾ ਪੁੱਤ, ਕੋਈ ਨਹੀਂ, ਫਿਰ ਕੀ ਏਦਾਂ ਵਾ ਵੀ ਦਰਾਣੀ ਜਠਾਣੀ ਦਾ ਪਿਆਰ ਬੜਾ ਵਾ, ਤੇ ਤਾਂ ਕਰਕੇ ਉਹਦਾ ਜੀ ਨਹੀਂ ਲੱਗਣ ਡਿਆ ਹੋਣਾ, ਆਂਦੀ ਹੋਣੀ ਚੱਲ ਮੈਂ ਜਾਨੀ ਆ।
ਪਹਿਲਾਂ ਤਾਂ ਤੁਸੀਂ ਉੱਥੇ ਵਿਆਹ ਕਰਕੇ ਰਾਜੀ ਨਹੀਂ, ਫਿਰ ਜੇ ਉਹਨੂੰ ਮੈਂ ਮਹਾਂ ਠਾ ਲਿਆ ਵੀ ਨਹਾ ਧੋ ਲਿਆ, ਕੋਈ ਨਾ ਕੋਈ ਆ ਜਾਂਦਾ ਵਾ। ਅਸੀਂ ਇਹ ਥੋੜੀ ਦੱਸਿਆ ਵੀ ਉੱਥੇ ਇੰਨੀ ਔਖੀ ਹੈ। ਜੇ ਕੋਈ ਰਹਿੰਦਾ ਹੀ ਉਹਨੂੰ ਕਿਹਾ ਵੀ ਬੜੀ ਸੌਖੀ ਆ ਉੱਥੇ ਮਨਪ੍ਰੀਤ, ਤੇ ਜੇ ਮਹਾਂ ਨਵਾ ਲਿਆ ਤਾਂ ਹੁਣ ਉਹ ਤੁਰ ਪਈ ਆ, ਮੈਂ ਜੇ ਵਿਹਲੀ ਹੋਣੀ ਲੱਗੀ ਆ ਤੇ।
ਉਹ ਤਾਂ ਇਹ ਗੱਲ ਨਹੀਂ ਹੁੰਦੀ ਕਿ ਜਿਹੜਾ ਖੁਸ਼ੀ ਖੁਸ਼ੀ ਧੀ ਪੁੱਤ ਤੋਰਿਆ ਹੋਵੇ ਵੀ ਉਹਨੇ ਹੀ ਉੱਥੇ ਚਾਅ ਦੇ ਨਾਲ ਰਹਿਣਾ ਹੁੰਦਾ ਵਾ, ਕਿਉਂਕਿ ਜਦੋਂ ਧੀ ਪੁੱਤ ਵਿਆਹਿਆ ਜਾਵੇ ਨਾ, ਉਹਨੂੰ ਆਪਣੇ ਬਸ ਸਹੁਰਿਆਂ ਦਾ ਹੀ ਬਸ ਆਈ ਜਾਂਦਾ ਵਾ, ਇਹਨੂੰ ਬਸ ਉਹਦਾ ਹੀ ਮੋਹ ਹੁਣ ਆਈ ਜਾਂਦਾ ਬਸ, ਹੋਰ ਨਹੀਂ ਗੱਲ ਕੋਈ ਵੀ।
ਡੈਡੀ ਉਹ ਨਹੀਂ ਗੱਲ, ਉੱਥੋਂ ਦੀਆਂ ਬਸ ਗੱਲਾਂ ਕਰੀ ਜਾਂਦੀ ਉਹਨਾਂ ਦੀਆਂ, ਰਾਤ ਸੁੱਤੀ ਵੀ ਨਹੀਂ ਆ। ਤੇ ਮੈਂ ਕਿਹਾ ਉੱਠ ਕੇ ਨਹਾ ਧੋ ਲੈ।
ਤੇ ਪੁੱਤ ਉੱਥੋਂ ਦੇ ਹੀ ਗੁਣ ਗਾਉਣੇ ਉਹਨੇ।
ਤੇ ਨਹੀਂ ਜਠਾਣੀ ਉਹਦੀ ਕੀ ਕਰਨ ਆਉਣ ਲੱਗੀ ਆ?
ਪੁੱਤ ਹੁਣ ਇਹਦੇ ਵਿੱਚ ਮੈਨੂੰ ਕੀ ਪਤਾ ਵੀ ਕੀ ਕਰਨ ਆਉਣ ਲੱਗੀ, ਦੱਸ ਹੁਣ ਮੈਂ ਉਹਨੂੰ ਕਹਿ ਦਿੰਦਾ ਵੀ ਨਾ ਜਾ ਤੂੰ, ਮੈਂ ਕਿੱਦਾਂ ਕਹਿਦਾ ਉਹਨੂੰ? ਚੱਲ ਚੱਲ
ਬੰਦਾ ਪੁੱਛਣ ਵਾਲਾ ਹੋਏ ਵੀ ਕੱਲ ਅਜੇ ਆਈ ਹੈ ਤੇ ਮਗਰੇ ਤੂੰ ਦੌੜਾਉਣ ਲੱਗੀ ਆ।
ਚੱਲ ਕੋਈ ਨਹੀਂ, ਚੱਲ ਦੱਸ ਤੂੰ ਉਹਨੂੰ, ਮਨਪ੍ਰੀਤ ਨੂੰ ਦੱਸ, ਆ ਚਾਹ ਬਣ ਰੱਖ, ਦੱਸ ਦੇ ਉਹਨੂੰ ਮਾੜਾ ਜਿਹਾ।
ਚਾਹ ਧਰ ਕੇ ਦੱਸ ਦਿੰਨੀ ਮੈਂ।
ਨਹਾ ਨੂੰ ਲਿਆ ਨਾ ਉਹਨੇ?
ਸੁੱਤੀ ਜੇ ਉਹ ਵੀ ਅੰਦਰ।
ਅੱਛਾ ਚੱਲ ਦੱਸ ਦੇ ਉਹਨੂੰ ਫਿਰ।
ਹਾਏ ਨੀ, ਅੱਜ ਕੌਣ ਬਿਠਾਇਆ ਮੇਰੇ ਵਿਆਹ ਦਾ? ਲੀੜੇ ਰੱਖੇ ਆ, ਚਾਹ ਵਿਛਾਇਆ ਸਾਰਾ ਕੁਝ। ਮੈਂ ਕਿਹਾ ਚੱਲ ਸੋਹਣੀਆਂ ਸੋਹਣੀਆਂ ਇੱਥੇ ਬਹਿ ਜਾਣਗੀਆਂ ਤੇ ਕਾਲੀਆਂ ਕਾਲੀਆਂ ਜੀਆਂ ਇੱਥੇ ਬਹਿ ਜਾਣਗੀਆਂ, ਤੇ ਕੋਈ ਵੀ ਨਹੀਂ ਆਈ। ਆਈਆਂ ਲੱਗਦੀਆਂ ਬਾਹਰ ਗੱਲਾਂ ਕਰਨ ਡਏ ਆ। ਨੀ ਬਿੰਨਾ, ਨੀ ਬਿਮਲਾ, ਹਾਏ ਹਾਏ, ਨੀ ਪ੍ਰਸਿੰਨੀ, ਹਾਏ ਨੀ ਇੱਥੇ ਆਣ ਕੇ ਗੋਂ ਵੀ ਤੁਸੀਂ ਮੇਰੇ ਵਿਆਹ ਦਾ, ਤੁਸੀਂ ਬਾਹਰ ਹੀ ਗੱਲਾਂ ਕਰੀ ਜਾਂਦੀਆਂ ਵਾ।
ਖੋਤੀਆਂ ਹੀ ਲੱਗਦੀਆਂ ਏ, ਗਾਉਣ ਇੱਧਰ ਆਉਣਾ ਸੀ ਤੇ ਗੱਲਾਂ ਉੱਧਰ ਕਰਨ ਡਈਆਂ ਵਾ। ਕਦੋਂ ਦਿਨ ਚੜ੍ਹਨਾ, ਕਦੋਂ ਮੈਂ ਫੇਰ ਸਹੁਰੇ ਜਾਣਾ, ਵਿਆਹ ਕਈ ਕੋਹ। ਮੈਨੂੰ ਇੱਕ ਪ੍ਰਾਹੁਣਾ ਮੇਰਾ ਲੱਗਦਾ ਮਰ ਹੀ ਗਿਆ ਜਿੱਦਾਂ ਉਹ ਆਇਆ ਹੀ ਨਹੀਂ ਮੁੜ ਕੇ, ਦੌੜ ਹੀ ਲਾ ਕੇ ਭੱਜ ਗਿਆ। ਹਾਏ ਬਾਬਾ, ਹੁਣ ਸੋਹਣਾ ਜਿਹਾ ਪ੍ਰਾਹੁਣਾ ਮਿਲ ਜੇ ਤਾਂ ਵਾ। ਮੈਂ ਕੱਲੀ ਗਾਉਣ ਲੈਣ ਲੱਗੀ। ਹਾਏ ਮੈਂ ਕਿੱਥੇ ਰੱਖ ਲਾਂ? ਹਰੀਏ ਨੀ ਰਸ ਭਰੀਏ ਖੰਜੂਰੇ, ਕਿਨ ਦਿੱਤਾ ਐਡੀ ਦੂਰ, ਪਾਪਾ ਮੇਰਾ ਸੀ ਦੇਸਾਂ ਦਾ ਰਾਜਾ, ਪਾਪੇ ਨੇ ਦਿੱਤਾ ਐਡੀ ਦੂਰ। ਸਹੁਰੇ ਜਾਣਾ ਮੈਂ। ਹਾਏ ਕੁਛ ਨਹੀਂ ਕੀਤਾ। ਹਾਏ ਮੇਰਾ ਸਮਾਨ।
ਇਹ ਆਪੇ ਸੁਹਾਗ ਬੋਲੀ ਜਾਂਦੀ ਆ ਆਪਣੇ ਹੈਂ।
ਹੁਣ ਤੋਰਨ ਵਾਲਾ ਕਰ ਲਈਏ। ਬਾਬਲ ਧਰਮ ਕਰੇਂਦੇ ਆ, ਮੈਨੂੰ ਰੱਖ ਲਾ ਅੱਜ ਦੀ ਰਾਤ ਵੇ ਬਾਬਲ। ਪਾਪਾ ਮੈਂ ਨਹੀਂ ਜਾਣਾ ਸ਼ੋਰੇ, ਮੈਂ ਨਹੀਂ ਜਾਣਾ ਸ਼ੋਰੇ, ਸ਼ੋਰੇ ਜਾਣਾ ਸੱਚ ਮੈਂ। ਹਾਏ ਮੈਂ ਵੀ ਪਾਪੇ ਨੂੰ ਕਹੀ ਜਾਣ ਡਈ ਮੈਂ ਨਹੀਂ ਜਾਣਾ। ਪਾਪਾ ਛੇਤੀ ਛੇਤੀ ਤੋਰ ਵੀ ਮੈਨੂੰ, ਆ ਲੈ ਲਓ ਆਪਣਾ ਮੈਕ, ਆ ਲੈ ਲਓ, ਮੈਨੂੰ ਤੋਰ ਦੇ।
ਦੱਸ
ਹੈਂ ਆ ਗਿਆ ਕੋਈ। ਹਾਏ ਹਾਏ ਇਹਨਾਂ ਮੈਨੂੰ ਕੁੱਟ ਕੁੱਟ ਮਾਰ ਦੇਣਾ ਫੇਰ। ਹਾਏ ਹਾਏ ਮਰ ਜਾਣਾ ਮੈਂ ਅੱਜ। ਹਾਏ
ਨਿੱਕੀ ਰੋਲੀ। ਭੈਣ ਜੀ ਗਾਉਣ ਡਈ ਆ ਹੈਂ? ਭੈਣ ਜੀ ਗਾਉਣ ਡਈ ਇਕੱਲੀ ਹੈਂ?
ਹਾਏ ਨਹੀਂ ਭੈਣ ਜੀ, ਮੈਂ ਨਹੀਂ ਜਾਣਾ ਬਾਹਰ, ਮੈਨੂੰ ਮਾਰਨਾ ਉਹਨੇ।
ਤੇ ਮੈਂ ਆਖਿਆ ਤੂੰ ਗਾਉਣ ਡਈ ਸੀਗੀ ਤੇ ਮੈਂ ਕੱਲ ਫੜਿਆ ਸੀ ਤੂੰ ਤੇ ਮੈਂ ਕਹਿੰਦਾ ਗਾਉਣ ਡਈ।
ਗਾਉਣ ਡਈ ਆ?
ਹਾਂ ਗਾਉਣ ਡਈ ਸੀਗੀ।
ਕੀ ਗਾਉਣ ਡਈ ਭਲਾ?
ਤੂੰ ਆਪਣੇ ਸੁਹਾਗ ਬੋਲਣ ਡਈ ਸੀ।
ਸੁਹਾਗ? ਉਹ ਕੀ ਕਰਨ ਨੂੰ?
ਆਹੋ, ਵਿਆਹ ਲਈ ਬੋਲਣ ਡਈ ਸੀ।
ਤੇਰਾ ਵਿਆਹ ਵਾ?
ਆਹੋ ਮੇਰਾ ਵਿਆਹ ਵਾ।
ਅੱਛਾ।
ਤੇਰਾ ਤੂੰ ਆਪਣੇ ਆਪ ਡਈ ਸੀ ਬੋਲਣ।
ਹਾਏ ਨਹੀਂ ਨਹੀਂ ਤੂੰ ਝੂਠ ਬੋਲਦੀ ਆ, ਏਦਾਂ ਨਾ ਦੱਸਦੀ ਬਾਹਰ ਜਾ ਕੇ ਉਹਨੂੰ ਕੁੜੀ ਨੂੰ, ਉਹਨੇ ਮੈਨੂੰ ਫੇਰ ਮਾਰਨਾ ਹੀ ਓ।
ਚੱਲ ਉੱਠ ਕੇ ਤੇ ਆ ਨਹਾ ਨਹਾ ਨੂਹ ਲੈ ਹੈਂ।
ਨਹੀਂ ਮੈਂ ਨਹੀਂ ਨਹਾਉਣਾ। ਕੀ ਕਰਨ ਨੂੰ ਨਹਾਉਣਾ ਵਾ? ਦਹੀਂ ਚੜਾਉਣਾ ਵਾ ਮੈਨੂੰ?
ਆ ਦਹੀਂ ਚੜਾਉਣਾ ਵਾ, ਆ ਤੈਨੂੰ ਚੜਾਉਣਾ ਵਾ ਤੇ ਉਹ ਰੱਖਿਆ ਬਾਹਰ ਮੈਂ, ਤੇ ਉੱਠ ਨਹਾ ਲਾ ਹੈਂ। ਉੱਠ ਤਾਂ
ਤੇ ਫੇਰ ਮੇਰਾ ਸੂਟ,
ਸੂਟ ਵੀ ਹੈਗਾ ਵਾ,
ਬਾਕੀ ਸਮਾਨ ਸਾਰਾ?
ਹਾਂ ਸਾਰਾ ਸਮਾਨ ਹੈਗਾ ਵਾ।
ਤੇ ਮੈਂ ਸੱਚੀ ਗਾਉਣ ਡਈ ਸੀ।
ਆਹ ਗਾਉਣ ਡਈ ਸੀਗੇ
ਮੈਂ ਗਾਉਣ ਡਈ, ਵਿਆਹ ਗਾਉਣ ਭਾਲਿਆ, ਕੋਈ ਗਾਉਣ ਨੀ ਬੁੱਢੀ ਆਈ।
ਤੇ ਮੈਂ ਆਵਾਜ਼ ਤੇਰੀ ਸੁਣ ਕੇ ਹੀ ਆਈ ਆ ਨਾ।
ਮੈਂ ਨੀ ਉਹ ਕਿਸੇ ਦੇ ਘਰ ਗਾਉਣ ਜਾਇਆ ਕਰਨਾ ਹੁਣ, ਮੈਂ ਨਹੀਂ ਜਾਣਾ। ਮੈਂ ਪੱਕੀ ਪੱਕੀ ਗੰਢ ਦੇ ਦੇਣ ਲੱਗੀ ਆ, ਮੈਂ ਗਾਉਣ ਨਹੀਂ ਕਿਸੇ ਦੇ ਘਰ ਜਾਣਾ ਅੱਜ ਤੋਂ ਬਾਅਦ। ਗਾਉਣ ਨਹੀਂ ਜਾਣਾ ਕਿਸੇ ਦੇ ਘਰ ਅੱਜ ਤੋਂ ਬਾਅਦ।
ਚੱਲ ਆ ਤੇਰੇ ਮੈਨੂੰ ਨਵਾ ਲਾ ਹੈਂ। ਉੱਠ,
ਪਰ ਮੈਨੂੰ ਠੰਡ ਬੜੀ ਲੱਗਣ ਡਈ ਆ।
ਠੰਡ ਲੱਗਣ ਡਈ ਆ।
ਹਾਏ ਆ ਗਈ। ਹਾਏ।
ਵੇਖ ਕਿੱਡਾ ਡਰ ਪਿਆ ਈ ਇਹਨੂੰ। ਮਾੜਾ ਜਿਹਾ ਹੱਥ ਹੀ ਲਾਤਾ ਕੱਲ ਦਾ ਮੈਂ ਕਿਤੇ ਡਰਨ ਡਈ।
ਤੇ ਇੱਥੇ ਤਾਂ ਬਹੁਤ ਡਰਦੀ ਜੇ।
ਚੰਗਾ ਸਗੋਂ ਡਰ ਹੀ ਚੰਗਾ, ਜਿੰਨਾ ਡਰਾ ਕੇ ਰੱਖੋ ਓਨਾ ਹੀ ਬੰਦਾ ਵਧੀਆ ਰਹਿੰਦਾ। ਮੇਰੀ ਗੱਲ ਸੁਣੋ ਮੰਮੀ, ਮੈਂ ਚੱਲੀ ਜੇ ਉੱਥੇ ਨਾ ਅੱਡੇ ਤੇ।
ਅੱਛਾ।
ਚੀਜ਼ੀ ਲੈਣ ਚੱਲੀ?
ਅੱਡ
ਚੀਜ਼ੀ ਲੈਣ?
ਲੱਲਾ ਆਹੋ, ਤੇਰੇ ਵਾਸਤੇ ਚੀਜ਼ੀ ਲੈਣ ਚੱਲੀ।
ਪੀਜ਼ਾ ਲੈਣ ਚੱਲੀ?
ਆਹੋ, ਪੀਜ਼ਾ, ਬਰਗਰ, ਸਮੋਸੇ, ਹੋਰ ਕੀ ਖਾਣਾ?
ਪੀਜ਼ਾ ਜੋ ਮਰਜ਼ੀ ਲੈ ਆਈ।
ਸਾਰਾ ਕੁਝ ਲੈ ਕੇ ਆਉਂਗੀ।
ਮੈਨੂੰ ਨਾਲ ਲੈ ਜਾ ਹਾਂ, ਉੱਥੇ ਬਹਿ ਕੇ ਖਾਵਾਂਗੇ। ਨਾਲੇ ਉੱਥੇ ਜਿਹੜੇ ਹੋਰ ਖਾਣ
ਵੇਲਾ
ਹਾਂ
ਡਏ ਹੋਣਗੇ
ਇੰਨਾ
ਕੁੜੀ ਹੈ।
ਨਾ, ਨਹੀਂ
ਕੱਲ ਦਾ ਕੁੱਟਿਆ ਈ ਨਾ ਤੇ ਇਹਨੂੰ ਲੱਗੀ।
ਆ ਤੇ ਫੇਰ ਨੀ ਇਹਨੂੰ ਲੱਗੀ ਹੈਗੀ ਹੈ।
ਚੱਲ ਤੁਸੀਂ ਸੌਂ ਜਾ।
ਜਿਹੜੇ ਹੋਰ ਖਾਣਗੇ ਉਹਨਾਂ ਨੂੰ ਇੰਜ ਇੰਜ ਕਰਾਂਗੇ, ਇੰਜ ਇੰਜ।
ਆਹੋ। ਹਾਂ।
ਤੂੰ ਵੀ ਕਰੀ ਤੇ ਮੈਂ ਵੀ ਕਰੂੰ।
ਹਾਂ।
ਚੱਲ ਗਾ।
ਹਾਂ।
ਤੇ ਉਹ ਮੈਂ ਚੱਲੀ ਜੋ, ਉਹਦੇ ਨਾ ਕੁੜੀ ਦਾ ਜਨਮ ਦਿਨ ਜੇ ਮੇਰੀ ਸਹੇਲੀ ਦਾ, ਤੇ ਉਹ ਮੈਨੂੰ ਭਾਵੇਂ ਘੰਟੇ ਤੋਂ ਲੱਗ ਹੀ ਜਾਣ।
ਅੱਛਾ।
ਮੇਰੀ
ਹੂੰ ਹੂੰ।
ਤੇ
ਕੁੜੀ ਦਾ ਅਜੇ ਨਹੀਂ ਜਨਮ ਦਿਨ, ਅਜੇ ਕੁੜੀ ਹੋਣੀ ਆ,
ਆਹ ਕੀ ਕੀਤਾ ਮੰਮੀ?
ਆ ਆ ਮੈਂ ਇੱਕ ਦਿਨ ਗਾਉਣ ਡਈ ਸੀ।
ਚਾਬੀ
ਅਜੇ ਕੁੜੀ ਜੰਮਣੀ ਆ, ਅਜੇ ਜਨਮ ਦਿਨ ਨਹੀਂ ਆ।
ਚਾਬੀ ਕਿੱਥੇ ਇਹਦੀ?
ਚਾਬੀ ਆ ਪਈ ਜੇ।
ਹਾਏ ਹਾਏ,
ਚਾਬੀ ਲੈ ਕੇ ਨਾ ਤੇ ਜਿੰਦਾ ਦਿਓ ਮੇਰੇ ਮਗਰੋਂ ਮਾਰ ਤੇ ਬਾਹਰ ਨਾ ਨਿਕਲੇ।
ਆ ਮੈਂ ਕਿਹਾ ਚਾਬੀ। ਚਲ ਆ ਜੀ ਫਿਰ ਪੁੱਤ ਛੇਤੀ ਤੂੰ ਹੈਂ।
ਨਾ ਮੈਂ ਸਮਝ ਗਈ ਤੇ ਆਈ ਵਾਪਸ।
ਹੂੰ।
ਮੈਨੂੰ ਵੀ ਲੈ ਜਾ ਨਾਲ, ਮੈਨੂੰ ਵੀ ਲੈ ਜਾ। ਹਾਂ ਵੇਲਾ
ਲੈ ਚੁੰਨੀ ਨਾ ਕੁੜੀ ਦੀ ਪਾੜਨੀ ਹੈਂ।
ਹੱਦ ਕਰਦੇ ਤਾਈ ਤੁਸੀਂ।
ਮਾਰੀ ਨਾ, ਮਾਰੀ ਨਾ, ਓਦਾਂ ਓਦਾਂ ਲੈ ਜਾ।
ਹੂੰ।
ਹਾਂ।
ਜਿੰਨਾ ਤੈਨੂੰ ਕੁੱਟ ਪੈ ਗਈ ਨਾ, ਹੁਣ ਤੁਸੀਂ ਕੁਸਕਣਾ ਨਹੀਂ, ਪਰ ਤੁਸੀਂ ਨਾ ਸ਼ਦਾਦ ਲੋਰ ਵਿੱਚ ਫੇਰ ਡੇ ਬੋਲਣ। ਹੁਣ ਚੁੱਪ ਕਰਕੇ ਤੇ ਸੌਂ ਜਾਓ, ਸੌਣਾ ਜੇ ਤੇ ਜੇ ਨਹਾਉਣਾ ਜੇ ਤੇ ਮੰਮੀ ਦੇ ਨਾਲ ਜਾ ਕੇ ਤੇ ਨਹਾ ਲਓ। ਬਸ ਏਦਾਂ ਹੀ ਰੱਖਣਾ ਵਾ, ਏਦਾਂ ਹੀ ਬਸ।
ਚਲ ਹੋਇਆ ਤੂੰ ਹੈਂ।
ਜ਼ਬਾਨ ਨੂੰ ਜਿੰਦਾ ਲਾ ਲਓ ਬਸ ਹੁਣ। ਲੱਗੀ ਸਮਝ?
ਚੱਲ ਪਈ ਰਹਿਣ ਦੇ ਇਹਨੂੰ ਚੱਲ।
ਚਲੋ ਮੈਂ ਜਾਵਾਂ ਫਿਰ।
ਆਹੋ ਜੀ।
ਆ ਮਾਰ ਲਓ ਜਿੰਦਾ, ਨਵਾਉਣਾ ਤੇ ਨਵਾ ਦੋ।
ਕੋਈ ਨੀ,
ਉਹ ਮੇਰੀ ਕਿੱਟ ਰਹਿ ਗਈ ਜੇ।
ਚੱਲ ਲੈ ਜਾ।
ਹੂੰ ਹੂੰ ਹੂੰ
ਦੱਸ।
ਹੂੰ।
ਵੇ ਮਹਾਰਾਣੀ ਆਪ ਸੁੱਤੀ ਏਸੀ ਛੱਡ ਕੇ। ਮੈਂ ਤਾਂ ਲਿਆਂਦਾ ਕਿਤੇ ਮਾੜਾ ਮੋਟਾ ਮੈਨੂੰ ਵੀ ਸੁੱਖ ਹੋ ਜੂ, ਤੇ ਇੰਨਾ ਨਹੀਂ ਪਤਾ ਇਹਦਾ ਵੀ ਦੂਣਾ ਕੰਮ ਪੈਣਾ। ਮਨਪ੍ਰੀਤ,
ਹਾਂਜੀ ਬਾਬੂ ਜੀ।
ਉੱਠ ਬਹੂ, ਚਾਹ ਪਾਣੀ ਪੀ ਲੈ ਤੇ ਨਾਲੇ ਤੇਰੀ ਜਠਾਣੀ ਆਉਣ ਲੱਗੀ ਆ।
ਹਾਂ, ਦੀਦੀ ਆਉਣ ਲੱਗੇ? ਉਹਨੇ ਕੀ ਕਰਨਾ ਸੀ?
ਤੈਨੂੰ ਨਹੀਂ ਕੋਈ ਫੋਨ ਆਇਆ?
ਨਹੀਂ, ਮੈਂ ਕਿਹੜਾ ਫੋਨ ਰੱਖਿਆ।
ਡੈਡੀ ਨੂੰ ਫੋਨ ਕਰਨ ਡਈ।
ਅੱਛਾ।
ਆਂਦੀ ਜੀ ਨਹੀਂ ਲੱਗਣ ਡਿਆ ਤੇਰੇ ਬਿਨਾਂ। ਕੀ ਤੇਰੇ ਨਾਲ ਇੰਨਾ ਕਰਦੀ ਆ?
ਆਹੋ, ਨਹੀਂ ਚੰਗੀ ਆ ਬਥੇਰੀ।
ਤਾਂ ਹੀ ਫਿਰ ਉਹ ਉੱਧਰ ਗਈ ਆ। ਕੱਲ ਆਈ ਤੂੰ ਆਈ ਮਗਰੇ ਦੌੜ ਆਉਣ ਲੱਗੀ ਉਹ ਵੀ। ਆਲੇ ਫੜਨ ਵਾਲੇ ਹਾਂ ਚੁੰਨੀ ਲਾ ਦੇ ਕਾਟਨ ਦੀ, ਤੇ ਆਹ ਚੁੰਨੀ ਲੈ ਲਾ ਆਪਣੀ ਸੂਟ ਨਾਲ ਦੀ। ਆਉਂਦੀ ਹੋਣੀ ਇੱਥੇ ਕਿਤੇ ਉਹ ਵੀ। ਤੇ ਮੈਂ ਚਾਹ
ਚੱਲ ਭਾਬੀ, ਚੁੰਨੀ ਇਹਨੂੰ ਕੀ ਹੋਇਆ ਵਾ, ਘਰੇ ਹੀ ਆ। ਇੱਕ ਤੇ ਤੂੰ ਮੈਨੂੰ ਨਵਾਂ ਸੂਟ ਕੱਢ ਕੇ ਪਵਾਤਾ ਵਾ।
ਨਹੀਂ ਨਹੀਂ, ਤੂੰ ਆਹ ਸੂਟ ਨਾਲ ਦੀ ਚੁੰਨੀ ਲੈ ਲਾ। ਤੇ ਮੈਂ ਚਾਹ ਧਰੀ ਆ ਨਾਲੇ ਮਿਸਤਰੀਆਂ ਦੀ ਤੇ ਨਾਲੇ ਵਿੱਚ ਉਹਦਾ ਪਾਣੀ ਪਾ ਲਾ ਹੁਣ ਫਿਰ ਕੈਟਲ ਚ ਪਾ ਲੈਣੀ, ਫਿਰ ਲਾਗੇ ਬਹਿ ਜਾਂਗੇ ਨਾ ਘੜੀ।
ਚਲ ਕੋਈ ਨਹੀਂ, ਆਉਂਦੇ ਆ ਤੇ ਫੇਰ ਬਣਾ ਲਾਂਗੇ, ਫੇਰ ਤੁਹਾਨੂੰ ਪਤਾ ਬਈ ਜੀ ਹੋ ਜਾਣੀ ਆ। ਨਾਲੇ ਮਿਸਤਰੀਆਂ ਨਾਲ ਚਾਹ ਕਿਹੜੀ ਚੰਗੀ ਬਣਨੀ ਆ, ਜ਼ਿਆਦਿਆਂ ਦੀ ਬਣਾਉਣੀ ਪੈਣੀ।
ਡੈਡੀ ਨੇ ਕਿਹਾ ਲਾਗੇ ਚਾਗੇ ਆਉਂਦੀ ਆ ਤੇ ਉਹ ਪਹੁੰਚ ਜਾਣਾ ਉਹਨੇ, ਉਦੋਂ ਤੱਕ ਪਾਣੀ ਗਰਮ ਹੋਣਾ ਵਾ।
ਚਲੋ ਕੋਈ ਨਹੀਂ ਫਿਰ।
ਆ ਤੂੰ ਚਾਦਰ ਚੁਦਰ ਵਿਛਾ ਲਾ, ਨਹੀਂ ਤੇ ਇਹੋ ਹੀ ਨਵੀਆਂ ਹੀ ਆ, ਰਹਿਣ ਦੇ।
ਆ ਜਾ ਆ ਜਾ, ਨਾਲੇ ਰਸੋਈ 'ਚ ਥੋੜਾ ਬਹੁਤਾ ਕੰਮ ਕਰਾ ਦੇ, ਉਹਨੇ ਰੋਟੀ ਵੀ ਖਾ ਕੇ ਜਾਣੀ ਹੋਣੀ ਆ।
ਚੰਗਾ ਭਾਬੀ, ਆ ਗਈ। ਹਾਏ, ਜੋਤੀ ਦੀਦੀ ਨਾ ਪੱਕਾ ਮੈਨੂੰ ਦਵਾਈ ਦੇਣ ਆਉਂਦੀ ਆ। ਹੁਣ ਮੈਂ ਕੀ ਦੱਸਾਂ ਇਹਨਾਂ ਨੂੰ? ਮੈਂ ਕੀ ਕਰਾਂ? ਜਿਹੜਾ ਮੈਨੂੰ ਰਾਤ ਸੁਪਨਾ ਆਇਆ, ਮੈਨੂੰ ਤੇ ਉਹਨੇ ਸਾਰੀ ਰਾਤ ਨਹੀਂ ਸੌਣ ਦਿੱਤਾ। ਹਾਏ, ਮੈਂ ਕੀ ਕਰਾਂ? ਮੈਨੂੰ ਕੁਝ ਨਹੀਂ ਸਮਝ ਆਉਣ ਡਿਆ। ਨਿਆਣਾ ਕਹਿੰਦਾ ਨਿੱਕਾ ਜਿਹਾ ਕਿ ਇਹਦੇ ਵਿੱਚ ਮੇਰਾ ਕੀ ਕਸੂਰ ਵਾ, ਮੈਨੂੰ ਕਾਹਤੋਂ ਬਲੀ ਦਾ ਬੱਕਰਾ ਬਣਾਉਣ ਡੇ ਆ? ਮੈਂ ਜੀਣਾ ਚਾਹੁੰਦਾ ਵਾਂ। ਪਤਾ ਨਹੀਂ ਮੇਰੇ ਮਨ ਦਾ ਭਰਮ ਵਾ ਕਿ ਜਾਂ ਸੱਚੀ ਇਹਦੀ ਪੁਕਾਰ ਵਾ।
ਮੈਂ ਤੁਹਾਨੂੰ ਤਾਂ ਸੱਦਿਆ ਵਾ ਵੀ ਲੱਗਾ ਉਹਦਾ ਕੋਈ ਪਤਾ?
ਨਹੀਂ, ਪੁਲਿਸ ਪੜਤਾਲ ਤੇ ਚੱਲਦੀ ਪਈ ਹੈ।
ਹਾਂ।
ਅਜੇ ਪਤਾ ਨਹੀਂ ਲੱਗਾ ਕੋਈ।
ਨੀ ਮਨਪ੍ਰੀਤ, ਉੱਠ ਕੇ ਫੇਰ ਇੱਥੇ ਬਹਿ ਗਈ ਐ। ਏਸੀ ਵਾਲੇ ਅੰਦਰੋਂ ਤਾਂ ਕਿਸੇ ਦਾ ਵੀ ਨਹੀਂ ਨਿਕਲਣ ਨੂੰ ਜੀ ਕਰਦਾ ਤੇ ਤੂੰ ਐਂ ਬੈਠੀ ਐ, ਤੇਰੇ ਜਿੱਦਾਂ ਬੱਚਾ ਹੋਣ ਵਾਲਾ ਹੁੰਦਾ ਕਿਤੇ।
ਤੇ ਜੇ ਭਾਬੀ ਹੋਣ ਵਾਲਾ ਹੋਵੇ ਤੇ?
ਨਾ ਇੰਨੀ ਕਿਸਮਤ ਤੇਰੀ ਕਿੱਥੇ ਤੇਜ਼ ਵਾ। ਸਾਨੂੰ ਵੀ ਬੜਾ ਚਾਅ ਸੀ ਮਨਪ੍ਰੀਤ ਤੈਨੂੰ ਚੰਗੇ ਘਰ ਕਿਤੇ ਵਿਆਹੁੰਦੇ ਵਿਆਹੁੰਦੇ, ਤੇ ਆਹ ਕਿਤੇ ਸਾਨੂੰ ਵੀ ਦੋਹਤੇ ਦਾ ਨਸੀਬ ਹੁੰਦਾ। ਮੈਂ ਜੇ ਤੇਰੀ ਮਾਂ ਨਹੀਂ ਨਾ, ਮੈਂ ਸਾਰੇ ਘਰ ਵਿਹਾਰ ਤੇਰੇ ਕਰਨੇ ਸੀ। ਮਾਂ ਬਣ ਕੇ ਜਾਣਾ ਸੀ ਤੇ ਉੱਥੇ ਤੈਨੂੰ ਆਂਢ ਗੁਆਂਢ ਤੇਰੇ ਵੇਖਣਾ ਸੀ ਵੀ ਆਹ ਕੁਛ ਇਹਦੀ ਮਾਮੀ ਲਿਆਈ ਏ, ਤੇ ਤੇਰੇ ਵੀਰ ਨੂੰ ਕਿੰਨਾ ਚਾਅ ਹੋਣਾ ਸੀ ਮਾਮਾ ਬਣਦਾ। ਪਰ ਇਹ ਸੁੱਖ ਸਾਡੇ ਕਰਮਾਂ 'ਚ ਕਿੱਥੇ ਆ? ਨਾਲੇ ਉਹ ਵੱਡੀ ਗੱਲ ਬੱਚਾ ਬੱਚਾ ਕਹਿੰਦੀ, ਉਹ ਜਿਹਦੀ ਗੱਲ ਕਰਨੀ ਉਹਦਾ ਥੋ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਸੱਸ ਤੇਰੀ ਬਾਹਰ ਆਂਦੀ, ਤੂੰ ਰਾਤੀ ਦੱਸਣ ਡਈ ਕਿ ਪਤਾ ਕਿਤੇ ਮੇਰੇ ਮੂੰਹ ਹੋਰ ਸੁਣਨ ਲੱਗੀ ਆ, ਕਿੱਥੇ ਚਲ ਗਿਆ ਕਿੱਥੇ ਨਹੀਂ ਤੈਨੂੰ ਛੱਡ ਕੇ। ਤੂੰ ਤਾਂ ਬਸ ਨਾ ਅਮਨ ਦੇ ਮਗਰ ਅੰਨੀ ਹੋਈ ਰਹੀ ਆ। ਨਾ ਡੈਡੀ ਤੈਨੂੰ ਉੱਥੇ ਘੱਲਦਾ ਤੇ ਨਾ ਆਹ ਦਿਨ ਸਾਨੂੰ ਵੇਖਣੇ ਪੈਂਦੇ।
ਸਹੀ ਗੱਲ ਆ ਭਾਬੀ, ਉਹੀ ਤੈਨੂੰ ਪਛਤਾਉਣੀ ਆ ਮੈਂ ਵੀ, ਪਰ ਹੁਣ ਮੈਂ ਕੀ ਕਰਾਂ?
ਅਜੇ ਵੀ ਤੇਰੀ ਜ਼ਿੰਦਗੀ ਬੜੀ ਪਈ ਆ, ਆਪਣੇ ਵੱਲ ਸੋਚ, ਵਧੀਆ ਤੇ ਵਧੀਆ ਰਿਸ਼ਤਾ ਤੈਨੂੰ ਹੋ ਜਾਊਗਾ ਤੇ ਉਹਨਾਂ ਦਾ ਖਿਆਲ ਕੱਢ ਦੇ ਮਨ ਚੋਂ। ਆ ਤੇਰੀ ਜਠਾਣੀ ਨੇ ਆਉਣਾ ਨਾ, ਕੋਈ ਸਿੱਧੇ ਮੂੰਹ ਨਾਲ ਗੱਲ ਕਰੀ ਉਹਦੇ ਨਾਲ। ਤੇਰੇ ਵਰਗੀਆਂ ਕੁੜੀਆਂ ਤਾਂ ਅਜੇ ਉਦਾਂ ਤੁਰੀਆਂ ਫਿਰਦੀਆਂ ਵਾ।
ਤੇ ਭਾਬੀ ਦੂਜੇ ਦਾ ਕੀ ਪਤਾ ਕਿਦਾਂ ਦਾ ਟੱਕਰਨਾ।
ਚੰਗਾ ਹੀ ਮਨਪ੍ਰੀਤ, ਇੱਥੋਂ ਨਾਲੋਂ ਚੰਗਾ ਹੀ ਟੱਕਰੂ।
ਅਗਲਿਆਂ ਨੇ ਕਹਿਣਾ।
ਕਿੱਦਾਂ ਗਰਮੀ 'ਚ ਕੰਮ ਕਰਦੀ ਆ, ਮੈਂ ਐਡੇ ਚਾਅ ਨਾਲ ਤੈਨੂੰ ਲੈਣ ਜਾਂਦੀ ਆ ਨਾ, ਪਰ ਤੂੰ ਤਾਂ ਮੇਰੇ ਚਾਵਾਂ ਤੇ ਪਾਣੀ ਫੇਰ ਦਿੰਦੀ ਹਾਂ ਜਦੋਂ ਮੈਂ ਘਰ ਉਹਨਾਂ ਦੇ ਵੜਦੀ ਹਾਂ।
ਭਾਬੀ ਇਹਦਾ ਭਾਬੀ ਤਲਾਕ ਹੋਊਗਾ ਉਧਰੋਂ ਤੇ ਦੂਜਾ ਵਿਆਹ ਹੋਊਗਾ, ਕੋਈ ਕਿੱਦਾਂ ਮੈਨੂੰ ਲੈ ਜਾਊਗਾ?
ਨਾ ਉਹਦਾ ਥੋ ਪਤਾ ਨਹੀਂ, ਅਜੇ ਤੂੰ ਉਹਦੀ ਜ਼ਿੰਦਗੀ ਤੇ ਬੈਠੀ ਆ ਵੀ ਉਹ ਮੈਨੂੰ ਲੈਣ ਆਊਗਾ।
ਤੇ ਭਾਬੀ ਇਹ ਕਾਨੂੰਨ ਦਾ ਉਲਟ ਵਾ, ਤਲਾਕ ਦਿੱਤੇ ਤੋਂ ਬਿਨਾਂ ਦੂਜਾ ਵਿਆਹ ਕਰਨਾ।
ਸਾਰੀ ਰਾਤ ਮਨਪ੍ਰੀਤ ਅਸੀਂ ਵੀ ਨਹੀਂ ਸੁੱਤੇ, ਨਾ ਡੈਡੀ ਤੇ ਨਾ ਮੈਂ, ਵੀ ਹਾਏ ਜਿੱਦਾਂ ਦੀਆਂ ਤੂੰ ਗੱਲਾਂ ਕੀਤੀਆਂ, ਕੀ ਪਤਾ ਕਿੱਥੇ ਕਿੱਥੇ ਨਹੀਂ ਤੇਰੇ ਮਗਰ ਆ ਕੇ ਹੱਡ ਮਾਰ ਕੇ ਸੁੱਟ ਜੇ। ਡਰ ਡਰ ਕੇ ਅਸੀਂ ਦਿਨ ਲੰਘਾਇਆ। ਸਗੋਂ ਤੂੰ ਮੇਰੇ ਨਾਲ ਮੰਨ ਚੰਗੀ ਹੋਏ ਤਾਂ ਤਲਾਕ ਦੇ ਹੀ ਦੇ, ਆਪਣੀ ਜਠਾਣੀ ਦੇ ਹੱਥ ਨਾ ਹੀ ਘੱਲ ਦੇ।
ਤੇ ਕਿੱਦਾਂ ਕੋਈ ਕਾਗਜ਼ ਪੱਤਰ ਤਿਆਰ ਹੋਊਗਾ, ਅਗਲਾ ਸਾਈਨ ਕਰੂਗਾ ਤੇ ਫੇਰ ਹੀ ਤਲਾਕ ਹੋਊਗਾ। ਕਿ ਸੱਸ ਕੋ ਸਾਈਨ ਕਰਵਾ ਲਾਂਗੇ ਅੱਗੇ ਤੇ ਤਲਾਕ ਹੋ ਜਾਣਾ ਵਾ।
ਲੱਭ ਜੂਗਾ ਕਿਤੇ ਉਹ ਵੀ। ਤੇ ਤੂੰ ਫੇਰ ਸ਼ਦਾਈਆਂ ਦੇ ਟੱਬਰ 'ਚ ਹੀ ਜਾਣਾ ਚਾਹੁੰਦੀ ਆ ਤੇ?
ਤੇ ਮੈਂ ਕਦੋਂ ਜਾਣ ਡਈ ਆ ਭਾਬੀ?
ਪਤਾ ਨਹੀਂ ਉਹਨਾਂ ਤੇਰੇ ਦਿਮਾਗ ਤੇ ਕੀ ਧੂੜਤਾ ਆ ਥੋੜੇ ਦਿਨਾਂ ਨਾਲ।
ਹਾਏ, ਮੈਂ ਤੇ ਉੱਥੇ ਜਾ ਕੇ ਖੁਸ਼ ਹੀ ਨਹੀਂ ਆ। ਹੁਣ ਜੇ ਜੋਤੀ ਉਹ ਦੀਦੀ ਆਊਗੀ, ਉਹ ਮਿਲ ਕੇ ਤੇ ਚਲ ਜੂਗੀ, ਮੈਂ ਨਾਲ ਥੋੜਾ ਚੱਲੀ ਆ, ਨਾਲੇ ਉਹ ਮੈਨੂੰ ਲੈਣ ਨਹੀਂ ਆਉਣ ਲੱਗੀ।
ਮਨਪ੍ਰੀਤ, ਮੈਨੂੰ ਤਾਂ ਤੇਰੀ ਹਾਲਾਤ ਤੇ ਤਰਸ ਆਉਂਦਾ ਵਾ, ਤਰਸ। ਤੂੰ ਅਜੇ ਵੀ ਉਹਨਾਂ ਦੇ ਗੁਣ ਗਾਉਣ ਡਈ ਆ।
ਭਾਬੀ, ਮੈਂ ਗੁਣ ਨਹੀਂ ਗਾਉਣ ਡਈ, ਮੈਂ ਤੈਨੂੰ ਆਪਣੀਆਂ ਹੋਈਆਂ ਬੀਤੀਆਂ ਸੁਣਾਈਆਂ ਸੀਗੀਆਂ।
ਤੇਰੀ ਜ਼ਿੰਦਗੀ ਬੱਤਰ ਉਹਨਾਂ ਕਰਤੀ ਆ ਤੇ ਤੂੰ ਅਜੇ ਵੀ ਉਹਨਾਂ ਦੇ ਪੱਖ ਪੂਰਦੀ ਫਿਰਨ ਡਈ ਆ।
ਕਿੱਥੋਂ ਪੂਰਦੀ ਪਿੰਡੀ? ਮੈਂ ਤੈਨੂੰ ਸਾਰਾ ਕੁਝ ਦੱਸਿਆ ਕਿ ਮੈਂ ਉਹਨਾਂ ਜੋਤੀ ਦੀ ਨਾਲ ਰਲ ਕੇ ਕੀ ਕੀ ਪਲਾਨਿੰਗਾਂ ਕੀਤੀਆਂ, ਕੀ ਕਿੱਦਾਂ ਕਿੱਦਾਂ ਉਹਨਾਂ ਨੂੰ ਬੇਵਕੂਫ ਬਣਾਇਆ।
ਮੈਨੂੰ ਵੀ ਜੋਤੀ ਦੀਦੀ ਪੱਧਰ ਹੀ ਨਹੀਂ ਕੋਈ ਲੱਗਦੀ ਜਿਹਦੇ ਮਗਰ ਲੱਗੀ ਆ। ਉਹ ਪਤਾ ਕਿੰਨੀ ਬਾਰਾਂ ਵਾਲੀ ਜਨਾਨੀ ਆ, ਮੈਂ ਤਾਂ ਵੇਖ ਕੇ ਬੰਦਾ ਦੱਸ ਦਿੰਦੀ ਆ। ਜੇ ਚੰਗੀ ਰਹਿ ਜਾਏਂਗੀ ਸਾਡੇ ਮਗਰ, ਮੇਰੇ ਤੇ ਡੈਡੀ ਦੇ ਮਗਰ ਲੱਗ ਜਾਏਂਗੀ। ਤੂੰ ਆਪਣੀ ਜ਼ਿੰਦਗੀ ਵੱਲ ਸੋਚ, ਸਾਰੀ ਜ਼ਿੰਦਗੀ ਤੇਰੀ ਪਈ ਆ।
ਚੰਗਾ ਭਾਬੀ, ਜੋ ਤੂੰ ਕਹੇਂਗੀ ਨਾ ਮੈਂ ਕਰੂੰਗੀ, ਪਰ ਜੋਤੀ ਲਾਗੇ ਅਜੇ ਤੂੰ ਤਲਾਕ ਦੀ ਗੱਲ ਨਾ ਕਰੀ ਤੇ ਨਾ ਦੂਜੇ ਵਿਆਹ ਦੀ ਗੱਲ ਕਰੀ।
ਨਹੀਂ, ਮੈਂ ਨਹੀਂ ਕੋਈ ਵੀ ਕਰਦੀ। ਮੈਨੂੰ ਤਾਂ ਮਨਪ੍ਰੀਤ ਤੇਰੇ ਤੇ ਤਰਸ ਆਉਂਦਾ ਵਾ। ਤੇ ਜੇ ਤੇਰੇ ਵੀਰ ਨੂੰ ਪਤਾ ਲੱਗ ਜੇ ਵੀ ਇਹੋ ਜਿਹੀ ਹਾਲਾਤ 'ਚ ਤੂੰ ਰਹਿਣ ਡਈ ਆਂ, ਤੇ ਉਹ ਕੀ ਸੋਚੇ? ਤੂੰ ਜਿੰਨੀ ਮਾੜੀ ਮੈਨੂੰ ਸਮਝਦੀ ਹੋਣੀ, ਮੈਂ ਮਾੜੀ ਹੈ ਨਹੀਂ ਆ, ਮੈਂ ਤੇਰੇ ਭਲੇ ਲਈ ਆਨੀ ਆ। ਉਹਦਾ ਥੋ ਪਤਾ ਨਹੀਂ ਜਿਹਦੇ ਮਗਰ ਤੂੰ ਡਈ ਆ ਆਪਣੀ ਜ਼ਿੰਦਗੀ ਬਰਬਾਦ ਕਰਨ। ਮਨਪ੍ਰੀਤ, ਇੱਕ ਗੱਲ ਦੱਸ, ਤੂੰ ਕਿਤੇ ਉਹਨੂੰ ਪਸੰਦ ਨਹੀਂ ਕਰਨ ਡਿਆ ਵੀ?
ਚੱਲ ਭਾਬੀ, ਕੋਈ ਨਹੀਂ। ਭਾਬੀ, ਪਸੰਦ ਤੇ ਉਹਨੂੰ ਕਰਨਾ ਵਾ, ਪਸੰਦ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਮੇਰੀ ਕਿਸਮਤ ਹੀ ਬਹੁਤੀ ਖਰਾਬ ਲਿਖੀ ਹੈ ਰੱਬ ਨੇ, ਮੈਨੂੰ ਨਹੀਂ ਪਤਾ ਲੱਗਦਾ ਵੀ ਮੇਰੇ ਨਾਲ ਕੀ ਹੋਣ ਡਿਆ।
ਮੈਨੂੰ ਪਤਾ ਵਾ ਤੂੰ ਉਹਨੂੰ ਪਸੰਦ ਨਹੀਂ ਕਰ ਸਕਦੀ, ਤੂੰ ਤਾਂ ਉਹਨੂੰ ਇੰਨੀ ਨਫ਼ਰਤ ਕਰਦੀ ਹੈ।
ਤੇ ਪਸੰਦ ਮੈਂ ਕਰਦੀ ਵੀ ਹੈਨੀ ਆ।
ਤੇ ਚੱਲ ਉੱਠ, ਰਸੋਈ 'ਚ ਮੇਰੇ ਨਾਲ ਕੰਮ ਕੁਮ ਕਰਾ ਦੇ, ਤੇ ਜਠਾਣੀ ਸਾਹਮਣੇ ਕੋਈ ਗੱਲ ਮੈਂ ਨਹੀਂ ਕਰਦੀ ਹੈਗੀ।
ਆਹੋ ਚੱਲ ਕਰੀ ਨਾ, ਚੱਲ ਉੱਠ, ਮੈਂ ਤੇਰੇ ਨਾਲ ਕਰਾਵਾਂ ਕੰਮ।
ਪਤਾ ਕਰੋ, ਉਹਦਾ ਲੱਭਣ ਨਹੀਂ ਡਿਆ, ਕੋਈ ਗੱਲ ਹੀ ਨਹੀਂ ਪਤਾ ਲੱਗਦਾ ਵੀ ਕਿੱਥੇ ਆ ਕਿੱਥੇ ਨਹੀਂ, ਇਹਦੀ ਗੱਲ ਹੀ ਨਹੀਂ ਕੋਈ।
ਪਤਾ ਨਹੀਂ ਚਲੇ ਕਿੱਥੇ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੈਂ?
ਰਿਸ਼ਤੇਦਾਰਾਂ ਤੇ ਵੇਖਿਆ ਤੁਸੀਂ ਆਪਣੇ ਕੀਤਾ ਪਤਾ?
ਸਾਰੇ ਪਤਾ ਕਰ ਲਿਆ।
ਉਹਦਾ ਫੋਨ ਵੀ ਨਹੀਂ ਚੱਲਦਾ ਕੋਈ ਵੀ, ਤੁਹਾਨੂੰ ਪਤਾ ਸਭ ਕਿਤੇ ਕਰਤਾ ਖਤਮ ਹੀ।
ਹਾਂ, ਕੁਛ ਵੀ ਨਹੀਂ ਨਾ।
ਉਹ ਜਿਹੜੇ ਸੀਗੇ ਖੜੇ ਸੀ ਲੈਪਟਾਪ ਵਗੈਰਾ, ਫੋਨ ਵਗੈਰਾ।
ਤੇ
ਉਹਨਾਂ ਸਭ ਕੁਝ ਕਰਤਾ ਡਿਲੀਟ ਕਰ।
ਹੋ ਗਿਆ।
ਹਾਂਜੀ, ਵੀਡੀਓ ਵਾਲੀ ਸਭ ਕੁਝ ਜੋ ਰਿਕਾਰਡਿੰਗਾਂ ਸਭ ਕਰਤੀ।
ਅੱਛਾ, ਹੁਣ ਨਹੀਂ ਕੋਈ ਰਹਿ ਗਿਆ ਪ੍ਰੂਫ?
ਹਾਂਜੀ। ਨਾ ਨਾ, ਹੁਣ ਕੋਈ ਨਹੀਂ।
ਅੱਛਾ, ਫੇਰ ਠੀਕ ਵਾ।
ਹਾਂਜੀ।
ਚੱਲ ਆ ਪੀ ਲਓ ਪਾਣੀ।
ਉਹਦੀ ਨਾ ਮਾਂ ਬਾਰ-ਬਾਰ ਇਹੀ ਕਹੀ ਜਾਂਦੀ ਹੈ ਕਿ ਉਹ ਬਾਹਰ ਚਲ ਗਿਆ ਵਾ, ਤੇ ਲੱਗਦਾ ਮੈਨੂੰ ਵੀ ਏਦਾਂ ਵਾ, ਕਿਉਂਕਿ ਜੇ ਉਹ ਇੱਥੇ ਹੁੰਦਾ ਨਾ, ਉਹਨੇ ਡੈਡੀ ਤੇ ਹਮਲਾ ਜ਼ਰੂਰ ਕਰਨਾ ਸੀਗਾ, ਜਿੰਨਾ ਕੁ ਉਹ ਮਤਲਬ ਸੀਗਾ ਜਾਂ ਕੋਈ ਪਲੈਨਿੰਗ ਨਾ ਹੁਣ ਤੱਕ ਉਹਨੇ ਕਰ ਦੇਣੀ ਸੀਗੀ।
ਮੈਂ ਤੇ ਉਹ
ਇੰਨਾ ਉਹ ਮਤਲਬ ਨਾ ਠਰਮੇ ਜੇ ਵਾਲਾ ਹੈ ਨਹੀਂ ਵੀ ਬੈਠਾ ਰਹਿੰਦਾ।
ਨਹੀਂ, ਤੁਹਾਨੂੰ ਪਤਾ ਹੀ ਆ।
ਗੱਲ ਤੁਹਾਡੀ ਸਹੀ ਹੈ, ਪਰ ਜੇ ਕਿਤੇ ਕਿਸੇ ਵੇਖਿਆ ਹੋਵੇ ਤੇ ਕੈਮਰੇ ਵੀ ਅੱਜ ਕੱਲ੍ਹ ਜਗ੍ਹਾ ਜਗ੍ਹਾ ਲੱਗੇ ਆ, ਤਾਂ ਵੀ ਪਤਾ ਲੱਗ ਜਾਣਾ ਸੀ।
ਹਾਂਜੀ।
ਹੁਣ ਮਾਂ ਹੀ ਆਖੀ ਜਾਂਦੀ ਹੈ ਬਾਹਰ ਚਲ ਗਿਆ, ਬਾਹਰ ਚਲ ਗਿਆ। ਉਹ ਇੱਕ ਉਹ ਦਿਮਾਗ ਦੇ ਤੈਨੂੰ ਪਤਾ ਲੱਗਾ ਵਾ ਵੀ ਉਹ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਹੈ ਮਾਂ ਉਹਦੀ।
ਨਹੀਂ ਨਹੀਂ।
ਹਾਂ, ਬਹੁਤ ਬਹੁਤ ਜ਼ਿਆਦਾ ਪਾਗਲ ਹੋ ਗਈ ਆ ਤੇ।
ਚਲੋ ਜਿਹੋ ਜਿਹਾ ਕਰਮ ਕਰਨਾ ਉਹ ਜਿਹਾ ਫਲ ਪੈਣਾ।
ਆਹੋ, ਤੇ ਪਰ ਇਹ ਆ ਵੀ
ਤੁਸੀਂ ਪਾਸਪੋਰਟ ਦਾ ਉਹਦੀ ਕਾਪੀ ਕੁਪੀ ਹੈ ਤੁਹਾਡੇ ਕੋਲ ਜਾਂ ਪਾਸਪੋਰਟ ਨੰਬਰ?
ਕਾਪੀਆਂ ਹੁਣ ਤੇ ਨਹੀਂ ਮੈਂ ਲੈ ਕੇ ਆਈ, ਜਾਂ ਤੇ ਪਹਿਲਾਂ ਪਤਾ ਹੁੰਦਾ ਤੇ ਡੈਡੀ ਨਾਲ ਲਈ ਆਉਂਦੇ ਵੇਖ ਕੇ।
ਉਹ ਤੋਂ ਉੱਥੇ ਕਾਗਜ਼ ਪੱਤਰ ਕੋਈ ਵੇਖਣਾ ਸੀ ਨਾ, ਉਹਦੇ ਵਿੱਚ ਕਈ ਵਾਰੀ ਫੋਟੋ ਸਟੇਟ ਕਾਪੀ ਕਰਕੇ ਰੱਖੀ ਹੁੰਦੀ ਆ।
ਉਹਦੇ ਕਾਗਜ਼ਾਂ ਕੂਗਜ਼ਾਂ 'ਚ ਵੇਖਿਓ ਕੋਈ ਨਾ ਕੋਈ ਹੋਣੀ। ਪਾਸਪੋਰਟ ਨੰਬਰ ਤੋਂ ਪਤਾ ਲੱਗ ਜਾਣਾ।
ਹਰ ਇੱਕ ਘਰ ਦੇ ਵਿੱਚ ਰੱਖਦਾ ਹੀ ਆ ਬੰਦਾ।
ਹਾਂ, ਫਾਈਲ ਤੇ ਉਹਦੀ ਅਲਮਾਰੀ 'ਚ ਹੀ ਪਈ ਆ ਤੇ ਚਾਬੀ ਮੰਮੀ ਕੋਲ ਆ। ਉਹ ਤੇ ਚੱਲ ਉਹਨੇ ਦੇ ਹੀ ਦੇਣੀ ਆ, ਪਰ ਇਹ ਵੀ ਜਾਣਾ ਪੈਣਾ ਨਾ ਉੱਥੇ।
ਆਹੋ, ਇਹ ਆ ਵੀ ਉੱਥੇ ਜਾਣਾ ਪੈਣਾ।
ਹੂੰ, ਤੇ ਜਾਂ ਪਹਿਲਾਂ ਪਤਾ ਹੁੰਦਾ ਤੇ ਦੀਦੀ ਨੂੰ ਕਹਿ ਦਿੰਦੇ ਤੇ ਉਹ ਚੱਲ ਲੱਭ, ਪਰ ਉਹਨੂੰ ਚਾਬੀ ਨਹੀਂ ਦੇਣੀ ਸੀ ਮੰਮੀ ਨੇ।
ਉਹ ਨਾਲੇ ਤੇਰਾ ਨਾਂ ਕੀ ਆ,
ਤੁਸੀਂ ਵੀ ਪਤਾ ਕਰੋ ਜਿਵੇਂ ਜਿਵੇਂ ਕਰਕੇ ਨਾ, ਤੇ ਪਾਸਪੋਰਟ ਦੀ ਕਾਪੀ ਵੀ ਪਤਾ ਕਰੋ ਇੱਕ।
ਹਾਂਜੀ।
ਉਹ ਵੀ ਗੱਲ ਵਾ। ਬਾਕੀ ਇਹ ਆ ਵੀ ਬਗਾਨੀ ਕਿਸੇ ਦੀ ਚੀਜ਼ ਨੂੰ ਕੋਈ ਹੱਥ ਨਹੀਂ ਗਾ ਲਾਉਂਦਾ। ਮੈਂ ਤੈਨੂੰ ਇੱਕ ਗੱਲ ਦੱਸਾਂ, ਪਤਾ ਕੀ ਗੱਲ, ਡਰ ਲੱਗਦਾ ਵਾ ਹਰ ਇੱਕ ਨੂੰ।
ਹਾਂ, ਇਹ ਤੇ ਹੈਗਾ ਵਾ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਜੋਤੀ ਕਿੱਦਾਂ ਚਾਬੀ ਲੈ ਕੇ ਤੁਹਾਡੀ ਤੇ ਤੁਹਾਡੀ ਅਲਮਾਰੀ ਖੋਲ ਕੇ ਵੇਖਦੀ ਕਾਗਜ਼ ਹਨਾ।
ਹਾਂ।
ਤੇ ਨਾ ਹੋਊਗਾ ਤੇ ਤੂੰ ਹੀ ਜਾਵੀਂ ਤੇ ਤੂੰ ਹੀ ਵੇਖੀ ਫਿਰ।
ਆਹੋ, ਚੱਲ ਕੋਈ ਨੀ, ਇੱਕ ਦੋ ਦਿਨ ਠਹਿਰ ਕੇ ਤੇ ਫਿਰ ਵੇਖ ਲਿਆਉਂਦੇ ਆ ਕਾਪੀ।
ਹਾਂ,
ਤੇ ਫਿਰ ਉਹ ਵਾਲਾ ਕੰਮ ਵੀ ਹੱਲ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਇੱਕ ਮਿੰਟ ਹੋਰ ਆ, ਉਹਦਾ ਜਿਹੜਾ ਸਹੁਰਾ ਸੀ ਨਾ ਪਹਿਲਾ, ਉਹ ਵੀ ਬੜਾ ਸ਼ਾਤਰ ਬੰਦਾ।
ਮੈਨੂੰ ਤੇ ਆਪ ਕੋਈ ਨਾ ਕੋਈ ਦਾਲ 'ਚ ਕਾਲਾ ਲੱਗਦਾ ਤੇ ਕੁੜੀ ਬੋਲਣੀ ਤੋਂ ਤੁਸੀਂ ਉੱਥੇ ਜੋ ਇੱਕ ਦੋ ਚੱਕਰ ਮਾਰੋ।
ਉਹ ਯਾਰ ਕੁੰਦਾ ਨੀਗਾ ਚੰਗਾ ਜਾਣ ਨੂੰ ਤੇ ਮੈਂ ਜਾਣ ਨੂੰ ਉਹ ਕੁੰਦਾ ਨਹੀਂ ਚੰਗਾ ਤੇ ਮੈਂ ਕਰਾਂਗੀ।
ਪਰ ਜਾਇਓ ਨਾ, ਦੱਸ ਕੇ ਨਾ ਜਾਇਆ ਕਰੋ। ਕੋਈ ਗੱਲ ਨਹੀਂ, ਤੁਸੀਂ ਜਾਓ ਤੁਸੀਂ।
ਉਹਨੇ ਦੱਸ ਉਹ ਅੰਦਰ ਪੈਰ ਹੀ ਨਹੀਂ ਪਾਉਣ ਦਿੰਦਾ
ਹੋ ਸਕਦਾ ਉਹਨੂੰ ਪਤਾ ਹੋਵੇ ਕਿੱਥੇ ਹੈ, ਜੇ ਹੋਇਆ ਤਾਂ ਉਹਨੂੰ ਪਤਾ ਹੋ ਸਕਦਾ ਕਿੱਥੇ ਹੈ।
ਹੈ।
ਉਦਣ ਉਹ ਕਹਿੰਦੇ ਵੀ ਇਹੋ ਹੀ ਸੀਗੇ, ਮੈਂ ਉੱਥੇ ਡੈਡੀ ਕੋ ਜਾਵਾਂ, ਡੈਡੀ ਕੋ ਜਾਵਾਂ, ਮੰਮੀ ਦੇ ਲਾਗੇ ਕਹਿੰਦੇ ਸੀਗੇ ਉਹ।
ਹਾਂ, ਕਹਿੰਦੇ ਸੀ।
ਕਹਿੰਦਾ ਸੀਗਾ ਇਹ।
ਫਿਰ ਲਾਸਟ ਵਿੱਚ ਉਹਨੇ ਇਹੋ ਕਿਹਾ ਡੈਡੀ ਕੋਲ ਜਾਵਾਂ, ਉਹਨਾਂ ਨੇ ਦੱਸਿਆ ਨਹੀਂ ਵੀ ਸਾਡੇ ਕੋਲ ਆਇਆ ਜਾਂ ਨਹੀਂ।
ਫਿਰ ਭਾਵੇਂ ਤੁਹਾਡੀ ਗੱਲ ਸੱਚ ਹੋ ਜੇ।
ਪਰ ਤੁਸੀਂ ਉਦਣ ਕਹਿੰਦੇ ਸੀਗੇ ਵੀ ਇਹਨਾਂ ਨੂੰ ਲੈ ਕੇ ਮੈਂ ਨਾਲ ਗਿਆ ਸੀਗਾ ਉੱਥੇ, ਤੇ ਜੇ ਹੁੰਦਾ ਤੇ ਉੱਥੇ ਹੀ ਹੋਣਾ ਸੀਗਾ ਉਹਨੇ, ਉੱਥੇ ਨਹੀਂ ਹੈਗਾ ਉਹ।
ਉੱਥੇ ਆਵਾਜ਼ ਜੀ ਤੇ ਹੁੰਦੀ ਸੀ ਕੋਈ ਜਿੱਦਾਂ ਨਾ ਕਿ ਘੁੱਟਿਆ ਘੁੱਟਿਆ ਕੋਈ ਹੁੰਦਾ ਜਿੱਦਾਂ ਨਾ ਆਵਾਜ਼ ਜੀ।
ਉਹ ਤੇ ਟੀਵੀ ਟਾਵੀ ਲੱਗਾ ਹੋਣਾ ਵਾ ਕੋਈ, ਉਹਦੀ ਨੀ ਗੱਲ ਕੋਈ, ਘੁੱਟ ਕੇ ਨਹੀਂ ਰਹਿਣ ਵਾਲਾ।
ਘੁੱਟ ਕੇ ਰਹਿਣ ਵਾਲਾ ਨਹੀਂ ਹੈਗਾ ਉਹ।
ਬਾਕੀ ਇੱਕ ਮਿੰਟ ਹੋਰ ਵਾ, ਉਹਦੇ ਨਾਲੋਂ ਤਗੜਾ ਵਾ, ਏਡੀ ਦੀ ਗੱਲ ਤੇ ਨਹੀਂ ਵੀ ਉਹਨੂੰ ਕਿਸ ਤਰ੍ਹਾਂ ਕਿੰਨੇ ਕੈਦ ਕਰ ਲਿਆ ਹੋਣਾ ਵਾ।
ਹਾਂ।
ਪਰ ਫਿਰ ਵੀ ਤੁਸੀਂ ਜਾਓ, ਉਹਨਾਂ ਕੋਲ ਪਤਾ ਲੱਗਣਾ ਜੇ ਕੋਈ ਸੁਰਾਗ ਕੋਈ ਮਿਲਿਆ।
ਠੀਕ ਨੀ? ਇੰਨਾ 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 ਚਲਾਕ ਚੁਸਤ ਬੰਦਾ ਤੇ ਕਿੱਦਾਂ ਕਿਸੇ ਦੇ ਪੰਜੇ 'ਚ ਆ ਗਿਆ ਹੋਊ ਹੈ।
ਇਹ ਗੱਲ ਤੇ ਹੈ।
ਨਾਲੇ ਉਹ ਅੰਕਲ ਨੇ ਤੇ ਸਜ਼ਾ ਉਹਨੂੰ ਦਵਾਉਣ ਦੀ ਸੋਚੀ ਨਹੀਂ ਆ, ਕਦੀ ਕੋਸ਼ਿਸ਼ ਹੀ ਨਹੀਂ ਕੀਤੀ। ਜੇ ਉਹਨੇ ਕੀਤੀ ਹੁੰਦੀ ਤੇ ਥੋੜਾ ਬਹੁਤਾ ਹੋਣਾ ਤੇ ਸੀਗਾ, ਅਸਰ ਤੇ ਪੈਂਦਾ ਹੀ ਆ, ਪਰ ਨਹੀਂ।
ਬਾਕੀ ਇੱਕ ਮਿੰਟ ਹੋਰ ਆ, ਮੈਂ ਇੱਕੋ ਗੱਲ ਕਰਦਾ ਵਾਂ, ਕਿਤੇ ਇਹ ਨਾ ਹੋਵੇ ਤੁਸੀਂ ਸਰਕਾਰੀ ਖਰਚੇ ਤੇ ਬੈਠੇ ਰਹੋ। ਮੇਰੇ ਕੋਲ ਜਿੰਨੀ ਵੀ ਹੈਲਪ ਹੋਊਗੀ, ਮੈਂ ਬਾਹਰੋਂ ਉੱਦਾਂ ਵੀ ਪੈਸੇ ਕਰੂੰਗਾ ਤੁਹਾਡੀ।
ਨਹੀਂ ਨਹੀਂ, ਖਰਚੇ ਦੀ ਤੁਸੀਂ ਬਾਹਰੋਂ ਹੁਣ ਤੋਬਾ ਕੀਤੀ ਹੈ ਤੇ ਨਾ ਨਾ, ਉਹ ਤੁਹਾਡੇ ਕੰਨਾਂ ਨੂੰ ਹੱਥ ਲਵਾਏ ਉਹਨੇ।
ਨਹੀਂ ਨਹੀਂ, ਮੈਂ ਕਿਹਾ ਜੇ ਤੁਸੀਂ ਆਖੋ ਨਾ ਖਰਚੇ ਵਰਚਾ ਮੈਂ ਦੇ ਦੂੰਗਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਨਹੀਂ, ਖਰਚਾ ਵਰਚਾ ਕੋਈ ਨਹੀਂ।
ਇਹ ਨਾ ਤੁਸੀਂ ਆਖੋ ਵੀ ਸਰਕਾਰੀ ਖਰਚੇ ਤੇ ਵੀ ਅਸੀਂ ਆਪਣੀ।
ਆ ਪਾਣੀ ਪੀ ਲਓ।
ਮਨਪ੍ਰੀਤ ਕਿੱਥੇ ਆ ਭਾਬੀ?
ਉਹ ਨਾ ਕੋਈ ਡੈਡੀ ਲਾਗੇ ਆਇਆ ਪੁਲਿਸ ਵਾਲਾ ਤੇ ਉੱਥੇ ਬੈਠੇ ਆ।
ਕੌਣ ਆਇਆ ਵਾ?
ਆਉਂਦਾ ਜਾਂਦਾ ਅੱਗੇ ਮੁੰਡਾ, ਉਹ ਡੈਡੀ ਦਾ ਵਾਕ ਵੀ ਅੱਗੇ ਵੀ ਆ ਹੋ ਜਾਂਦਾ।
ਕੋਈ ਗਲਤੀ ਨਹੀਂ ਹੋਈ?
ਨਹੀਂ ਨਹੀਂ, ਗੱਲ ਇਹੋ ਜਿਹੀ ਕਿਹੜੀ ਹੋਣੀ ਆ, ਆਉਂਦੇ ਜਾਂਦੇ ਰਹਿੰਦੇ ਪੁਲਿਸ ਵਾਲੇ, ਆਮ ਲੱਗਾ ਹੀ ਰਹਿੰਦਾ ਇੱਥੇ ਕੋਈ ਨਾ ਕੋਈ, ਡੈਡੀ ਵੱਲ ਆਉਂਦੇ ਹੀ ਰਹਿੰਦੇ ਆ। ਤੁਹਾਨੂੰ ਪਤਾ ਡੈਡੀ ਤੇ ਫੈਸਲੇ ਕਰਾਉਂਦੇ ਰਹਿੰਦੇ ਕਿਸੇ ਨਾ ਕਿਸੇ ਦੇ। ਤੇ ਮਨਪ੍ਰੀਤ ਦੇ ਉੱਥੇ ਹੋਣੀ ਕੋਈ ਨੀ, ਬੁਲਾਉਂਦੀ ਮੈਂ ਉਹਨੂੰ।
ਅੱਛਾ, ਤਾਂ ਹੀ ਫਿਰ ਆਇਆ ਹੋਣਾ ਜੇ।
ਤੇ ਪੀਓ ਪਾਣੀ ਤੁਸੀਂ।
ਕੋਈ ਨਹੀਂ, ਬਸ ਪਾਣੀ ਪੀਣ ਲੱਗੇ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂਜੀ, ਦੱਸੋ।
ਜੇ ਮੇਰੀ ਭੈਣ ਬਣ ਕੇ ਤੁਸੀਂ ਕਿਸੇ ਨੂੰ ਦੱਸੋਗੇ ਨਾ ਤੇ।
ਨਹੀਂ, ਤੁਸੀਂ ਦੱਸੋ, ਮੈਂ ਕਿਹਦੇ ਨਾਲ ਗੱਲ ਕਰਨੀ ਹੈ? ਪਿੱਛੇ ਕਿਉਂ ਵੇਖਦੇ ਬਾਰ-ਬਾਰ?
ਮੈਂ ਕਿਹਾ ਮਨਪ੍ਰੀਤ ਨਾ ਕਿਤੇ ਆ ਜੇ।
ਨਹੀਂ, ਤੁਸੀਂ ਬੋਲੋ, ਕੋਈ ਗੱਲ ਹੈਗੀ ਤੇ।
ਮੈਂ ਚਾਹੁੰਦੀ ਆ ਵੀ ਡੁੱਲਿਆ ਬੇਰਾਂ ਦਾ ਕੁਛ ਨਹੀਂ ਅਜੇ ਵਿਗੜਿਆ।
ਕੀ ਮਤਲਬ?
ਮਤਲਬ ਇਹ ਕਿ ਮਨਪ੍ਰੀਤ ਦਾ ਕਿਸੇ ਤਰੀਕੇ ਨਾਲ ਤਲਾਕ ਕਰਾ ਦਈਏ।
ਹਾਂਜੀ। ਤਲਾਕ ਕਰਾ ਦਈਏ? ਲੈ ਜੋਤੀ, ਅੰਨਾ ਕੀ ਭਾਲੇ ਦੋ ਅੱਖੀਆਂ, ਹਰ ਕਿਸੇ ਨੂੰ ਆਪੋ ਤਾਂ ਪਈ ਆ। ਅੱਛਾ, ਨਹੀਂ ਨਹੀਂ, ਕੁਛ ਨਹੀਂ ਸੋਚਣਾ ਕੀ ਹੈ ਭਾਬੀ ਜੀ, ਬਸ ਏਦਾਂ ਹੀ।
ਭੈਣ ਜੀ ਕੀ ਸੋਚਣ ਡੇ ਪਏ? ਮੈਂ ਤਾਂ ਉਹਦੇ ਭਲੇ ਲਈ ਕਹਿਣ ਡਈ ਆ। ਵੇਖਾਂ ਕਿੱਦਾਂ ਤੁਹਾਡੀ ਜਿਹੜੀ ਉਹ ਸੱਸ, ਚਾਚੀ ਸੱਸ ਕੀ ਤਾਈ ਸੱਸ, ਮਾਸੀ ਜੀ ਕਿੰਨਾ ਸ਼ਦਾ ਕੁੱਟਣ ਡੇ।
ਹਾਏ, ਤੁਸੀਂ ਕੁਝ ਨਾ ਪੁੱਛੋ, ਬੜਾ ਹੀ ਸਤਾਸ਼ ਦਾ। ਜਦੋਂ ਮਨਪ੍ਰੀਤ ਤੁਸੀਂ ਲੈਂਦਾ ਸੀ ਨਾ ਕੱਲ, ਪਤਾ ਨਹੀਂ ਮੈਂ ਕਿੱਦਾਂ ਉਹਨਾਂ ਨੂੰ ਸਾਂਭਿਆ ਮਗਰੋਂ।
ਅੱਜ ਠੀਕ ਹੀ?
ਅੱਜ ਵੀ ਇਹ ਕੁਝ ਹੀ ਆ, ਰੋਜ਼ ਆਉਂਦਾ ਇਹੋ ਹਾਲ ਹੁੰਦਾ ਬਸ।
ਜਿਹੜੀ ਮੈਂ ਗਈ ਮੈਨੂੰ ਮਾਰਨ ਪੈ ਗਈ, ਕੱਲ ਨੂੰ ਤੇ ਕੁੜੀ ਸਾਡੀ ਨੂੰ ਮੁਕਾ ਦੇ।
ਹਾਂਜੀ, ਇਹ ਵੀ ਤੁਹਾਡੀ ਗੱਲ ਸਹੀ ਆ ਹਨਾ।
ਤੇ ਮੈਂ ਤਾਂ ਕਿਹਾ, ਇਸ ਕਰਕੇ ਮੈਂ ਚਾਹੁੰਦੀ ਆ ਵੀ ਤੁਸੀਂ ਕਿਸੇ ਤਰ੍ਹਾਂ ਗੱਲਬਾਤ ਵਿੱਚ ਕਰਕੇ, ਤੇ ਮੈਨੂੰ ਨਹੀਂ ਪਤਾ ਹੁਣ ਤੁਸੀਂ ਉਧਰੋਂ ਕੀ ਕਰਨਾ ਕੀ ਨਹੀਂ। ਇਧਰੋਂ ਮੈਂ ਮਨਪ੍ਰੀਤ ਨੂੰ ਮਨਾ ਦੂੰਗੀ, ਮੰਨਣਾ ਤਾਂ ਮੈਨੂੰ ਪਤਾ ਇਧਰੋਂ ਮਨਪ੍ਰੀਤ ਨੇ ਹੈ ਨਹੀਂ ਆ, ਪਰ ਮੈਂ ਕਿਸੇ ਤਰੀਕੇ ਨਾਲ ਡੈਡੀ ਨੂੰ ਉਹਨੂੰ ਮਨਾਉਂਗੀ ਤੇ ਤੁਸੀਂ ਉਧਰੋਂ ਮਨਾਓ ਤੇ ਕਿਸੇ ਤਰ੍ਹਾਂ ਇਹਨਾਂ ਦਾ ਤਲਾਕ ਕਰਾ ਦਿਓ।
ਅੱਛਾ, ਹਾਂ, ਅੱਛਾ, ਤੁਸੀਂ ਮਤਲਬ ਕਿ ਪੱਕਾ ਮਨ ਵਿੱਚ ਸੋਚਿਆ ਆ, ਤੁਸੀਂ ਤਲਾਕ ਕਰਵਾਉਣਾ ਹੀ ਕਰਵਾਉਣਾ ਆ?
ਮੈਂ ਕੁੜੀ ਦੀ ਜ਼ਿੰਦਗੀ ਬਾਰੇ ਸੋਚਣ ਡਈ ਆ, ਕਿੰਨੀ ਲੰਬੀ ਜ਼ਿੰਦਗੀ ਉਹਨੇ ਕਿੱਦਾਂ ਕੱਟਣੀ ਉੱਥੇ, ਮੁੰਡੇ ਦਾ ਤਾਂ ਕੋਈ ਥੋਹ ਪਤਾ ਨਹੀਂ ਉੱਥੇ।
ਨਹੀਂ, ਇਹ ਵੀ ਤੁਹਾਡੀ ਚੱਲ ਗੱਲ ਸਹੀ ਆ, ਇਹ ਤੇ ਗੱਲ ਹੈਗੀ ਆ। ਬਾਅਦ ਵਿੱਚ ਮੇਰਾ ਨਾ ਨਾ ਸਾਰਾ ਟੈਗ ਸੁੱਟ ਦਿਓ ਮੇਰੇ ਸਿਰ ਉੱਤੇ ਹੀ ਕਿ ਜੋਤੀ ਨੇ ਤੁਹਾਡੀ ਜਠਾਣੀ ਜੋ ਵੀ ਆ ਉਹਨੇ ਕੁਛ ਸਾਰਾ ਕੁਛ ਕੀਤਾ ਵਾ। ਮੈਂ ਤਾਂ ਨਹੀਂ ਜੀ ਇਸ ਗੱਲ ਨਾਲ ਖੁਸ਼ ਹੈਗੀ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ। ਮੈਂ ਤਾਂ ਆਪਣੀ ਭੈਣ ਬਣਾ ਕੇ ਰੱਖਿਆ ਉਹਨੂੰ ਛੋਟੀ ਉੱਥੇ।
ਮੈਨੂੰ ਪਤਾ ਵਾ, ਸਾਰਾ ਦਿਨ ਤਾਂ ਉਹ ਤੁਹਾਡੀਆਂ ਹੀ ਗੱਲਾਂ ਰਾਤ ਕਰਦੀ ਰਹੀ ਆ।
ਹੁਣ ਮੇਰਾ ਵੀ ਵੇਖ ਲਓ ਦਿਲ ਨਹੀਂ ਲੱਗਣ ਡਿਆ ਕੱਲ ਦਾ ਜਦੋਂ ਦੀ ਆਈ ਆ, ਤੇ ਮੈਂ ਵੇਖ ਲਓ ਭੱਜੀ ਫੇਰ ਮਿਲਣ ਆਈ ਆ ਉਹਨੂੰ ਚੇਚਾ।
ਨਹੀਂ ਨਹੀਂ, ਵਧੀਆ ਕੀਤਾ ਤੁਸੀਂ ਆ ਗਏ। ਨਾਲੇ ਉਹ ਵਿਚਾਰੀ ਤਾਂ ਲੰਮੇ ਪਈ, ਕੋਈ ਨਾ ਕੋਈ ਗੱਲ ਕਰੂਗੀ ਤੁਹਾਡੇ ਨਾਲ। ਉਹ ਤਾਂ ਬਾਸਰ ਦੀ ਨੇ ਆਪਣੀ ਕੋਈ ਗੱਲ ਹੀ ਨਹੀਂ ਦੱਸਦੀ। ਰਾਤੀ ਭਰ ਜਿੱਦਾਂ ਉਹਨੇ ਗੱਲਾਂ ਦੱਸੀਆਂ ਨਾ, ਮੈਨੂੰ ਉਹ ਤੇ ਬੜਾ ਤਰਸ ਆਉਂਦਾ ਜੀ। ਮੈਂ ਤਾਂ ਤਾਂ ਕਹਿਣ ਡਈ ਆ।
ਤਰਸ ਤੇ ਮੈਨੂੰ ਵੀ ਆਉਂਦਾ ਆ, ਤਾਂ ਹੀ ਤਾਂ ਮੈਂ ਆਪਣੀ ਛੋਟੀ ਭੈਣ ਬਣਾਇਆ ਉਹਨੂੰ। ਚੱਲ ਮੈਂ ਦੁੱਖ ਸੁੱਖ ਉਹਦੇ ਨਾਲ ਸਾਰਾ ਕਰ ਲੈਂਦੀ ਆ, ਨਾਲ ਮੇਰੇ ਨਾਲ ਵੀ ਕਰ ਲੈਂਦੀ ਆ ਉਹ।
ਤੁਸੀਂ ਇਹ ਗੱਲ ਹੁਣ ਅਜੇ ਮਨਪ੍ਰੀਤ ਸਾਹਮਣੇ ਨਾ ਕਰਿਓ, ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਤੇ ਨਾਲੇ ਉਹਨੂੰ ਸੱਦ ਕੇ ਲਿਆਉਣੀ।
ਚੱਲ ਕੋਈ ਨੀ, ਲੈ ਆਵੋ, ਮੈਂ ਮਿਲਣਾ ਉਹਨੂੰ। ਮੈਂ ਛੇਤੀ ਜਾਣਾ ਆ ਘਰ।
ਤੁਸੀਂ ਆਰਾਮ ਨਾਲ ਸੋਚ ਲਿਓ ਜੋ ਮੈਂ ਦੱਸਿਆ ਤੇ, ਪਰ ਇਹ ਗੱਲ ਦੀ ਭਿਣਕ ਨਾ ਨਿਕਲੇ ਵੀ ਇਹ ਗੱਲ ਇਹਦੀ ਭਾਬੀ ਦੇ ਮੂੰਹੋਂ ਨਿਕਲੀ।
ਨਹੀਂ, ਠੀਕ ਜੇ।